ਕਾਲੋ, ਆਪਣੀ ਮੱਝ ਵਿਕ ਗਈ, ਪੂਰੇ 50,000 ਦੀ ਵਿਕੀ ਐ। 10,000 ਇਹਦੇ ਵਿੱਚ ਹੋਰ ਪਾ ਕੇ ਆਪਾਂ ਸਾਹੀਵਾਲ ਕੰਪਨੀ ਦੀ ਗਾਂ ਲੈ ਕੇ ਆਵਾਂਗੇ।
ਚੱਲ ਨਹੀਂ ਆਈ, ਮੈਨੂੰ ਕੀ ਦੱਸਦਾ? ਜਾਂ ਪੈਸੇ ਸਾਂਭ ਕੇ ਅੰਦਰ ਰੱਖ ਦੇ।
ਓ ਯਾਰ, ਸਵੇਰ ਦੀ ਤੂੰ ਮੈਨੂੰ ਕੁੱਤਿਆਂ ਵਾਂਗੂ ਭੱਜ ਭੱਜ ਕੇ ਪਈ ਜਾਂਦੀ ਐ, ਮੈਂ ਤੈਨੂੰ ਕਿਹਾ ਕੀ ਐ?
ਜੀ, ਤੁਸੀਂ ਤਾਂ ਮੈਨੂੰ ਕੁਛ ਨਹੀਂ ਕਿਹਾ। ਅੱਜ ਮੇਰੇ ਭਰਾ ਦਾ ਨਾ ਸਵੇਰੇ ਟੋਕੇ ਵਾਲੀ ਮਸ਼ੀਨ 'ਚ ਹੱਥ ਆ ਗਿਆ, ਉਹਦਾ ਪੈਰ ਵੱਢਿਆ ਗਿਆ ਤੇ ਡਾਕਟਰ ਕਹਿੰਦੇ ਉਹਦਾ ਪਥਰੀਆਂ ਦਾ ਆਪਰੇਸ਼ਨ ਕਰਨ ਤੇ ਪੂਰਾ 50,000 ਰੁਪਏ ਲੱਗੂਗਾ, ਤਾਂ ਕਰਕੇ ਮੈਂ ਦਾਸ ਹਾਂ ਜੀ।
ਤੇ ਕਮਲੀਏ, ਤੂੰ ਟੈਨਸ਼ਨ ਕਿਉਂ ਲਈ ਜਾਂਦੀ ਐ? ਆਹ ਦੇਖ, ਆਪਣੇ ਕੋਲ 50,000 ਰੁਪਏ ਤਾਂ ਹੈਗਾ, ਇਹ ਤੇਰੇ ਭਰਾ ਨੂੰ ਦੇ ਦਿੰਨੇ ਆ, ਗਾਂ ਆਪਾਂ ਬਾਅਦ ਚ ਲੈ ਲਾਂਗੇ।
ਜੀ, ਮੈਂ ਤੁਹਾਡਾ ਅਹਿਸਾਨ ਸਾਰੀ ਜ਼ਿੰਦਗੀ ਨਹੀਂ ਭੁੱਲ ਸਕਦੀ। ਮੈਂ ਹੁਣੇ ਲਾਉਣੀ ਹੈ ਮੇਰੇ ਭਰਾ ਨੂੰ ਫੋਨ। ਹੈਲੋ ਵੀਰੇ, 50,000 ਰੁਪਏ ਮੇਰੇ ਹੱਥ 'ਚ ਆ ਗਿਆ, ਤੂੰ ਛੇਤੀ ਆ ਜਾ। ਜੀ, ਉਹ ਆ ਗਿਆ ਮੇਰਾ ਭਰਾ, ਮੈਂ ਉਹਨੂੰ ਪੈਸੇ ਦੇ ਕੇ ਆਉਣੀ ਆ।
ਇਹ ਤਾਂ ਮੇਰਾ ਸਾਲਾ ਚੰਗਾ ਭਲਾ ਹੈ।
ਲੈ ਵੀਰੇ ਪੈਸੇ, ਹੁਣ ਜਿੱਥੇ ਮਰਜ਼ੀ ਖਰਚੀ।
ਉਹ ਗੱਲ ਸੁਣ, ਪੈਸੇ ਤਾਂ ਤੂੰ ਲੈ ਚੱਲਿਆ, ਪਰ ਮੋੜੇਗਾ ਕਦੋਂ? ਉਹ ਛੋਟੇ ਵੀਰ, ਤੈਨੂੰ ਪੁੱਛ ਰਿਹਾ, ਮੂੰਹ 'ਚ ਜ਼ਬਾਨ ਨਹੀਂ ਹੈਗੀ ਤੇਰੇ, ਕਦੋਂ ਮੋੜੇਗਾ ਮੇਰੇ ਪੈਸੇ?